ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਅੱਜ ਧੋਬੀਆਣੇ ਦੇ ਮਸਲੇ ਨੂੰ ਲੈ ਕੇ ਰਾਜਨੀਤਿਕ ਲੋਕਾਂ ਨਾਲ ਮੀਟਿੰਗ ਕੀਤੀ ਗਈ। ਅਕਸਰ ਹੀ ਧੋਬੀਆਣੇ ਜਗ੍ਹਾ, ਕਿਉਂਕਿ ਹੁਣ ਆਸ-ਪਾਸ ਦਾ ਵੀਆਈਪੀ ਏਰੀਆ ਤੇ ਇੱਥੇ ਕਾਫੀ ਝੁੱਗੀਆਂ ਝੌਂਪੜੀਆਂ ਤੋਂ ਇਲਾਵਾ ਕਾਫੀ ਘਰ ਬਣਾ ਕੇ ਵੀ ਜਿਹੜਾ ਗਰੀਬ ਤਬਕਾ ਜਾਂ ਪੂਅਰ ਲੈਵਲ ਦੇ ਜਿਹੜੇ ਲੋਕ ਉਹ ਰਹਿੰਦੇ ਨੇ, ਜਿਸ ਨੂੰ ਲੈ ਕੇ ਅਕਸਰ ਹੀ ਇਹ ਜਗ੍ਹਾ ਚਰਚਾਵਾਂ ਵਿੱਚ ਰਹਿੰਦੀ ਆ। ਡਿਪਟੀ ਕਮਿਸ਼ਨਰ ਬਠਿੰਡਾ ਦੀ ਅੱਜ ਵਿਸ਼ੇਸ਼ ਤੌਰ ਤੇ ਸਾਰੀਆਂ ਪਾਰਟੀਆਂ ਦੇ ਰਾਜਨੀਤਿਕ ਲੀਡਰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਤੇ ਉਹ ਜਿਸ ਤੇ ਤਕਰੀਬਨ ਜਿਹੜੇ ਰਾਜਨੀਤਿਕ ਲੀਡਰਾਂ ਨੇ ਸਹਿਮਤੀ ਜਤਾ ਦਿੱਤੀ ਵੀ ਇਹਨਾਂ ਜਿਹੜੇ ਲੋਕ ਆ ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਪਰ ਦੂਸਰੇ ਪਾਸੇ ਰਾਜਨ ਗਰਗ ਵੱਲੋਂ ਵੀ ਜਿਹੜੀਆਂ ਸ਼ਾਮਲਾਟੀ ਜ਼ਮੀਨਾਂ ਉਸ ਨੂੰ ਲੈ ਕੇ ਵੀ ਵਿਸ਼ੇਸ਼ ਤੌਰ ਤੇ ਜਿਹੜਾ ਮੁੱਦਾ ਉਠਾਇਆ ਗਿਆ ਮੀਟਿੰਗ ਵਿੱਚ। ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਵਿੱਚ ਵਿਧਾਨ ਸਭਾ ਵਿੱਚ ਇੱਕ ਮਤਾ ਪਾਸ ਹੋਇਆ ਸੀ, ਜਿਸ ਵਿੱਚ ਸ਼ਾਮਲਾਟਾਂ ਦੇ ਜਿਹੜੇ ਪੈਸੇ ਭਰਵਾ ਕੇ ਉਹਨਾਂ ਨੂੰ ਜਿਹੜੀਆਂ ਜਗ੍ਹਾ ਜ਼ਮੀਨਾਂ ਉਹ ਦਿੱਤੀਆਂ ਜਾਣ, ਤੇ ਉਹਨਾਂ ਨੇ ਕਿਹਾ ਕਿ ਇਸ ਫਾਈਲ ਨੂੰ ਵੀ ਵਿਚਾਰਿਆ ਜਾਵੇ ਜਾਂ ਉਸ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇ। ਆਉਣ ਵਾਲੇ ਸਮੇਂ ਵਿੱਚ ਧੋਬੀਆਣੇ ਦੇ ਇਸ ਬਸਤੀ ਦਾ ਜਾਂ ਆਪਾਂ ਕਹਿ ਦਈਏ ਜਗ੍ਹਾ ਦਾ ਕੀ ਬਣਦਾ, ਉਸ ਦਾ ਦੇਖਣਾ ਹੋਵੇਗਾ। ਕੀ ਇਸ ਜਗ੍ਹਾ ਨੂੰ ਉਠਾ ਕੇ ਬਣਾਇਆ ਕਿੱਥੇ ਜਾਵੇਗਾ, ਇਹ ਵਿਚਾਰਨ ਵਾਲੀ ਗੱਲ ਹੈਗੀ ਆ ਕਿ ਕੀ ਇਸ ਜਿਹੜੀ ਬਸਤੀ ਨੂੰ ਉਠਾ ਕੇ ਕੀ ਸ਼ਹਿਰ ਤੋਂ ਕਿਤੇ ਬਾਹਰ ਵਸਾਇਆ ਜਾਵੇਗਾ ਜਾਂ ਇਸੇ ਹੀ ਜਗ੍ਹਾ ਦੇ ਵਿੱਚ ਜਿਹੜੇ ਫਲੈਟ ਬਣਾ ਕੇ ਦਿੱਤੇ ਜਾਣਗੇ। ਭਾਵੇਂ ਕਿ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਮੀਟਿੰਗਾਂ 'ਚ ਬਿਜ਼ੀ ਹੋਣ ਕਾਰਨ ਉਹਨਾਂ ਨਾਲ ਕੋਈ ਪੂਰੀ ਗੱਲ ਨਹੀਂ ਹੋ ਸਕੀ, ਪਰ ਐਮਐਲਏ ਜਗਰੂਪ ਸਿੰਘ ਗਿੱਲ ਨੇ ਕਿਹਾ ਕਿ ਇਹ ਵਧੀਆ ਗੱਲ ਹੈਗੀ ਆ ਕਿ ਜਿਹੜੀ ਸਾਡੀ ਸਰਕਾਰ ਵੱਲੋਂ ਲੋਕਾਂ ਨੂੰ ਜਿਹੜੇ ਫਲੈਟ ਆ ਉਹ ਬਣਾ ਕੇ ਦਿੱਤੇ ਜਾਣਗੇ। ਦੂਸਰੇ ਪਾਸੇ ਉਹਨਾਂ ਨੇ ਪੁੱਛਿਆ ਵੀ ਰਾਜਨੀਤਿਕ ਲੀਡਰਾਂ ਵੱਲੋਂ ਵੀ ਕਾਫੀ ਜਿਹੜੀਆਂ ਜਗ੍ਹਾ ਇੱਥੇ ਰੋਕ ਰੱਖੀਆਂ, ਉਹਨਾਂ ਨੇ ਕਿਹਾ ਕਿ ਉਹਨੂੰ ਕਬਜ਼ਾ ਮੰਨਿਆ ਜਾਵੇਗਾ ਜਾਂ ਉਸ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾਵੇਗੀ ਕਿਹੜਾ ਲੋੜਵੰਦ ਆ ਤੇ ਕਿਹੜਾ ਨਹੀਂ ਲੋੜਵੰਦ। ਹੁਣ ਆਉਣ ਵਾਲੇ ਸਮੇਂ ਵਿੱਚ ਧੋਬੀਆਣੇ ਦਾ ਕੀ ਬਣਦਾ ਹੈ, ਕੀ ਇਹਨਾਂ ਲੋਕਾਂ ਨੂੰ ਇੱਥੋਂ ਉਠਾ ਕੇ ਕਿਤੇ ਹੋਰ ਬਿਠਾਇਆ ਜਾਵੇਗਾ ਜਾਂ ਇੱਥੇ ਹੀ ਫਲੈਟ ਬਣਾ ਕੇ ਦਿੱਤੇ ਜਾਣਗੇ, ਜਾਂ ਜਿਹੜੇ ਹੋਰ ਲੋਕ ਆ ਜਿਨ੍ਹਾਂ ਵੱਲੋਂ ਬਹੁਤ ਵੱਡੇ ਵੱਡੇ ਘਰ ਜਾਂ ਮਕਾਨ ਬਣਾਏ ਹੋਏ ਆ ਉਹਨਾਂ ਦਾ ਕੀ ਬਣੇਗਾ, ਉਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ। ਉਪਰੋਕਤ ਮੀਟਿੰਗ ਦੇ ਵਿੱਚ ਵੱਖ-ਵੱਖ ਰਾਜਨੀਤਿਕ ਲੀਡਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ ਸਰ, ਸਰ ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਦੋ ਇਸ਼ੂਜ਼ ਦੇ ਉੱਤੇ ਸੀ। ਪਹਿਲਾ ਇਸ਼ੂ ਤਾਂ ਇਹ ਸੀ ਕਿ ਸ਼ਹਿਰ ਦੇ ਵਿੱਚੋਂ ਜਿਵੇਂ ਧੋਬੀਆਣਾ ਰੋਡ ਦੇ ਉੱਤੇ ਝੁੱਗੀਆਂ ਨੇ ਔਰ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਵਾਸਤੇ ਚੰਗੇ ਮਕਾਨਾਂ ਦਾ ਕੋਈ ਪ੍ਰਬੰਧ ਕਰਨਾ, ਇਹ ਏਜੰਡਾ ਸੀ, ਜਿਹਦੇ ਉੱਤੇ ਬੜੀ ਵਿਸਥਾਰ ਚਰਚਾ ਹੋਈ ਹੈ ਔਰ ਜਿਹੜੀ ਉਹਦੀ ਸਾਰੀ ਪਲੈਨਿੰਗ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਫਲੈਟ ਬਣਾ ਕੇ ਉਹਨਾਂ ਨੂੰ ਦੇਣੇ ਹੈ, ਉਹ ਸਾਰੀ ਚਰਚਾ ਅੱਜ ਦੀ ਕਮੇਟੀ ਦੀ ਮੀਟਿੰਗ 'ਚ ਕੀਤੀ ਗਈ ਹੈ। ਔਰ ਇਸ ਕਮੇਟੀ ਦੇ ਵਿੱਚ ਕਿਉਂਕਿ ਸਾਰੇ ਸ਼ਹਿਰ ਨੂੰ ਅਸੀਂ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਸਾਡੀ ਸਰਕਾਰ ਦੀ ਮਨਸ਼ਾ ਹੈ। ਸਾਡੇ ਮੁੱਖ ਮੰਤਰੀ ਜੀ ਨੇ ਕਿਹਾ ਕਿ ਕੋਈ ਵੀ ਜਿਹੜਾ ਕੰਮ ਕਰਨਾ ਉਹ ਸ਼ਹਿਰ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਸ਼ੁਰੂ ਕੀਤਾ ਜਾਵੇ। ਉਸ ਦੇ ਵਿੱਚ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਕਪੂਰ ਸਾਹਿਬ, ਬੀਜੇਪੀ ਵੱਲੋਂ ਜ਼ਿਲ੍ਹਾ ਪ੍ਰਧਾਨ ਸ੍ਰੀ ਸਰੂਪਨ ਸਿੰਗਲਾ ਜੀ, ਜਲਾਲ ਸਾਹਿਬ, ਬਾਰ ਕੌਂਸਲ ਵੱਲੋਂ ਪ੍ਰਧਾਨ ਬਾਰ ਐਸੋਸੀਏਸ਼ਨ ਔਰ ਜਿਹੜੇ ਵੱਖ-ਵੱਖ ਹੋਰ ਨੁਮਾਇੰਦੇ ਸੀ, ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਕਾਰ ਸਿੰਘ ਜ਼ਿਲ੍ਹਾ ਪ੍ਰਧਾਨ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਗਭਗ ਉੱਥੇ ਹਾਜ਼ਰ ਸੀ। ਕਾਂਗਰਸ ਵੱਲੋਂ ਸ਼੍ਰੀ ਰਾਜਨ ਗਰਗ ਜੀ ਜ਼ਿਲ੍ਹਾ ਪ੍ਰਧਾਨ ਨੇ, ਉਹ ਹਾਜ਼ਰ ਸੀ। ਮੈਂ ਬਤੌਰ ਸ਼ਹਿਰ ਦਾ ਐਮ ਐਲ ਏ ਇੱਥੇ ਹਾਜ਼ਰ ਸੀ। ਅਸੀਂ ਸਾਰਿਆਂ ਨੇ, ਮੈਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸ਼ਹਿਰ ਦੀ ਬਿਹਤਰੀ ਦੇ ਲਈ ਸਾਰਿਆਂ ਨੇ ਪੁਖਤਾ ਰਾਏ ਦਿੱਤੀ ਔਰ ਕੰਸੈਂਸਸ ਬਣਾ ਕੇ ਇੱਕੋ ਗੱਲ ਦਾ ਫੈਸਲਾ ਕੀਤਾ ਕਿ ਉੱਥੇ ਫਲੈਟ ਬਣਾਏ ਜਾਣ, ਉਹਨਾਂ ਲੋਕਾਂ ਨੂੰ ਵੀ ਚੰਗਾ ਜੀਵਨ ਜਿਉਣ ਦੇ ਲਈ ਸਾਧਨ ਦਿੱਤੇ ਜਾਣ।
ਫਲੈਟ ਬਣਾ ਕੇ ਦਿੱਤੇ ਜਾਣਗੇ। ਕੀ ਉਹ ਜਿਹੜੀ ਜਗ੍ਹਾ ਹੁਣ ਤੱਕ ਉਹ ਇਸਤੇਮਾਲ ਕਰ ਰਹੇ ਨੇ, ਉਹ ਖਾਲੀ ਕਰਾਈ ਜਾਊਗੀ?
ਦੇਖੋ, ਜਗ੍ਹਾ ਫਲੈਟ ਕਿਸ ਚੀਜ਼ 'ਤੇ ਬਣ ਸਕਦੇ ਆ? ਧਰਤੀ 'ਤੇ ਬਣ ਸਕਦੇ ਆ ਨਾ, ਉਹ ਧਰਤੀ 'ਤੇ ਬਣਨਗੇ।
ਨਹੀਂ, ਪਰ ਉਹਨਾਂ ਵੱਲੋਂ ਜਿਹੜੇ ਉੱਥੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਗਜ ਜਗ੍ਹਾ ਇੱਕ ਇੱਕ ਬੰਦਾ ਲੋਕਾਂ ਬੈਠੇ ਨੇ।
ਉਹ ਸਾਰਾ ਡਿਫਰੈਂਟ ਕੈਟਾਗਰੀ ਬਣਾਈਆਂ ਜਾਣਗੀਆਂ ਕਿ ਕਿਹੜੇ ਲੋਕ ਉਹ ਨੇ ਜਿਨ੍ਹਾਂ ਦੇ ਪਾਸ ਹੈ ਹੀ ਕੁਝ ਨਹੀਂ, ਕੁਝ ਉਹ ਲੋਕ ਹੈ ਜਿਨ੍ਹਾਂ ਨੇ ਕੇਵਲ ਕਬਜ਼ੇ ਵਾਸਤੇ ਕਬਜ਼ੇ ਕੀਤੇ ਹੋਏ ਨੇ। ਉਹ 'ਤੇ ਪ੍ਰਸ਼ਾਸਨ ਸਾਰੀ ਜਿਹੜੀ ਐਕਸਰਸਾਈਜ਼ ਕਰ ਰਿਹਾ, ਉਹਦੇ ਮੁਤਾਬਕ ਹੀ ਐਕਟ।
ਪਰ ਗਿੱਲ ਸਾਹਿਬ, ਉੱਥੇ ਇੱਕ ਚੀਜ਼ ਹੋਰ ਵੀ ਦੇਖਣ ਚ ਆਈ ਹੈ ਕਿ ਉੱਥੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ ਵੀ ਕਬਜ਼ੇ ਕੀਤੇ ਹੋਏ ਨੇ।
ਉਹ ਕੋਈ ਵੀ ਹੋਵੇ, ਮੈਂ ਕਿਸੇ ਨਾਲ ਰਾਜਨੀਤਿਕ ਨਾ ਗੈਰ ਰਾਜਨੀਤਿਕ, ਜਿਹਨੇ ਕਬਜ਼ਾ ਕੀਤਾ ਉਹ ਕਬਜ਼ਾ ਹੈ, ਉਹ ਕਬਜ਼ਾਕਾਰੀ ਹੈ।
ਮਤਲਬ ਉਹ ਛੁਡਾਏ ਜਾਣਗੇ?
ਜਿਹੜਾ ਵੀ ਕਬਜ਼ਾਕਾਰੀ ਹੋਊਗਾ ਸਾਡੀਆਂ ਇਸ ਕੰਡੀਸ਼ਨ ਦੇ ਮੁਤਾਬਕ।
ਇਸ ਦੇ ਵਿੱਚ ਗਿੱਲ ਸਾਹਿਬ, ਇੱਕ ਵਾਰੀ ਪਹਿਲਾਂ ਵੀ ਜਿਹੜਾ ਸਰਵੇ ਕਰਾਇਆ ਗਿਆ ਸੀਗਾ, ਉਹਨਾਂ ਦੀ ਗਿਣਤੀ ਕਰਾਈ ਗਈ ਸੀਗੀ ਕਿ ਵੀ ਇਹ ਕੌਣ ਲੋਕ ਨੇ, ਕਿੱਥੋਂ ਆਏ ਨੇ, ਤਾਂ ਉਹਦੇ ਵਿੱਚ ਮੁੜ ਕੇ ਕੋਈ ਦੱਸਿਆ ਨਹੀਂ ਗਿਆ ਗਾ, ਕਿਉਂਕਿ ਇਹ ਪੁੱਡਾ ਵੱਲੋਂ ਕਰਵਾਈ ਗਈ ਸੀ।
ਉਹ ਹੁਣ ਵੀ ਸਾਰੀ ਗਿਣਤੀ ਪੂਡਾ ਵੱਲੋਂ ਸਰਵੇ ਕੀਤਾ ਗਿਆ, ਜਿਹੜਾ ਰਹਿ ਗਿਆ ਉਹ ਕਰ ਰਹੇ ਨੇ।
ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਇਹ ਡਿਪਟੀ ਕਮਿਸ਼ਨਰ ਵੱਲੋਂ ਜੋ ਬਠਿੰਡੇ ਦੇ ਵਿੱਚ ਝੁੱਗੀ ਝੋਪੜੀਆਂ ਦੇ ਵਿੱਚ ਜਿਹੜੇ ਬੈਠੇ ਲੋਕ ਹੈ, ਉਹਨਾਂ ਨੂੰ ਕਿਸ ਤਰ੍ਹਾਂ ਆਪਣਾ ਘਰ ਮਿਲੇ, ਉਹਦੇ ਵਾਸਤੇ ਵਿਚਾਰ ਕਰਨ ਲਈ ਮੀਟਿੰਗ ਸੱਦੀ ਸੀ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਵਧੀਆ ਢੰਗ ਨਾਲ ਉਹਦੇ 'ਤੇ ਗੱਲਬਾਤ ਹੋਈ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਕੋਈ ਪਲੈਨਿੰਗ ਕਰਦੀ ਹੈ, ਪ੍ਰਸ਼ਾਸਨ ਜਿਹੜਾ ਪਲੈਨਿੰਗ ਕਰਦਾ ਹੈ, ਤਾਂ ਅਸੀਂ ਉਹਦੇ ਵਿੱਚ ਸਾਰੇ ਲੋਕਾਂ ਨੂੰ ਵਧੀਆ ਰਹਿਣ ਲਈ ਥਾਂ ਮਿਲੇ, ਮਕਾਨ ਮਿਲਣ, ਉਹਨਾਂ ਦਾ ਜੀਵਨ ਸੌਖਾ ਹੋ ਸਕੇ, ਤਾਂ ਅਸੀਂ ਇਸ ਗੱਲ ਲਈ ਸਾਰੇ ਸਹਿਯੋਗ ਦੇਵਾਂਗੇ।
ਮੀਟਿੰਗ ਕੀਤੀ ਗਈ ਸੀ, ਕੀ
ਅ, ਡਿਪਟੀ ਕਮਿਸ਼ਨਰ ਬਠਿੰਡਾ ਨੇ ਮੀਟਿੰਗ ਰੱਖੀ ਸੀ। ਦੋ ਮੁੱਦੇ ਸੀ। ਇੱਕ ਤਾਂ ਧੋਬੀਆਣਾ ਬਸਤੀ 'ਚ ਲੋਕਾਂ ਨੂੰ ਜਿਹੜੇ ਝੁੱਗੀ ਝੌਂਪੜੀ ਜਾਂ ਕੋਈ ਹੋਰ ਬੈਠੇ ਹੈ, ਉਹਨਾਂ ਨੂੰ ਮਕਾਨ ਬਣਾ ਕੇ ਦੇਣ ਦੀ, ਇੱਕ ਬਠਿੰਡੇ ਦੇ ਬੱਸ ਸਟੈਂਡ ਬਾਰੇ। ਇਹ ਦੋ ਮੀਟਿੰਗਾਂ ਸੀਗੀਆਂ, ਇਸ ਬਾਰੇ ਚਰਚਾ ਹੋਈ ਹੈ। ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਆਪਦੀ ਪ੍ਰਪੋਜ਼ਲ ਬਣੀਆਂ ਵੀਆਂ ਨੇ, ਉਹ ਸਬਮਿਟ ਕੀਤੀਆਂ, ਦਿਖਾਈਆਂ ਸਾਰਿਆਂ ਨੂੰ, ਸਾਰੇ ਸਾਥੀਆਂ ਨੂੰ ਪਹੁੰਚ ਕੀਤੀ। ਅਤੇ ਜੇਕਰ ਕੋਈ ਵੀ ਵਿਕਾਸ ਬਠਿੰਡੇ ਸ਼ਹਿਰ ਦੇ ਵਿੱਚ ਹੁੰਦਾ ਹੈ ਤਾਂ ਕਾਂਗਰਸ ਪਾਰਟੀ ਉਹਦਾ ਸਮਰਥਨ ਕਰਦੀ ਹੈ, ਬਸ਼ਰਤੇ ਲੋਕਾਂ ਨੂੰ ਉਹਦੀ ਹਰਾਸ਼ਮੈਂਟ ਨਹੀਂ ਹੋਣੀ ਚਾਹੀਦੀ। ਅਤੇ ਆਮ ਜਨਤਾ ਨੂੰ ਜੇ ਕੋਈ ਬੈਨੀਫਿਟ ਮਿਲਦਾ, ਕਿਸੇ ਨੂੰ ਮਕਾਨ ਬਣ ਕੇ ਮਿਲਦਾ, ਦਸ ਗਿਆਰਾਂ ਲੱਖ ਰੁਪਏ ਦਾ ਦੱਸਿਆ ਉਹਨਾਂ ਨੇ, ਦੋ ਕਮਰਿਆਂ ਵਾਲਾ ਮਕਾਨ ਬਣਾ ਕੇ ਦੇਵਾਂਗੇ, ਜੇ ਮਿਲਦਾ ਤਾਂ ਬਹੁਤ ਅੱਛੀ ਗੱਲ ਹੈ, ਇਹ 'ਚ ਕੋਈ ਮਾੜੀ ਗੱਲ ਨਹੀਂ ਹੈ। ਦਾ ਭਖਦਾ ਮੁੱਦਾ ਫੇਰ ਉਠਾਇਆ ਸੀ। ਉਹ ਮੁੱਦਾ ਕੀ ਸੀ ਕਿ ਪਹਿਲਾਂ ਜਿਹੜਾ ਧੋਬੀਆਣਾ ਬਸਤੀ ਹੈ, ਸ਼ਾਮਲਾਟ ਹੈ, ਉੱਥੇ ਬਹੁਤ ਸਾਰੇ ਪੁਰਾਣੇ ਲੋਕ ਉੱਥੇ ਬੈਠੇ ਹੈ। ਪੁਰਾਣੀ ਜਦੋਂ ਪਿਛਲੀ ਸਰਕਾਰ ਸੀ, ਉਦੋਂ ਵਿਧਾਨ ਸਭਾ 'ਚ ਐਕਟ ਪਾਸ ਹੋਇਆ ਸੀ ਸ਼ਾਮਲਾਟਾਂ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਕੇ ਪੈਸੇ ਭਰਾ ਕੇ ਉਹਨਾਂ ਨੂੰ ਜਾਇਦਾਦਾਂ ਦੇਣ ਦਾ। ਉਹ ਸਾਰਾ ਪ੍ਰੋਸੈਸ ਪੂਰਾ ਹੋ ਗਿਆ ਸੀ, ਕਮੇਟੀ ਬਣ ਗਈ ਸੀ, ਉਹਦੇ ਵਿੱਚ ਪੈਸਿਆਂ ਦੀ ਵੀ ਜਿਹੜੀ ਕੋਈ ਭਰਾਉਣ ਦੀ ਸੀ ਉਹਦੀ ਵੀ ਸਾਰੇ ਜ਼ਿਕਰ ਹੋ ਗਏ ਸੀ, ਪਰ ਅਸੈਂਬਲੀ ਇਲੈਕਸ਼ਨ ਆ ਗਏ ਸੀ। ਮੈਂ ਆਨਰੇਬਲ ਡਿਪਟੀ ਕਮਿਸ਼ਨਰ ਨੂੰ ਅੱਜ ਵੀ ਜ਼ਿਕਰ ਕੀਤਾ ਸੀ ਵੀ ਉਸ ਫਾਈਲ ਨੂੰ ਵੀ ਦੁਬਾਰਾ ਪਰਸਿਊ ਕੀਤਾ ਜਾਵੇ। ਸ਼ਾਮਲਾਟਾਂ ਦੇ ਜਿਹੜੇ ਰੇਟ ਫਿਕਸੇਸ਼ਨ ਕਮੇਟੀ ਦੇ ਰੇਟ ਫਿਕਸ ਕੀਤੇ ਸੀ ਜਾਂ ਕੋਈ ਵੀ ਰੇਟ ਫਿਕਸ ਕਰਨੇ ਆ, ਉਹ ਦੁਬਾਰਾ ਕਰਕੇ ਲੋਕਾਂ ਤੋਂ, ਬਠਿੰਡੇ ਸ਼ਹਿਰ ਦੇ ਲੋਕਾਂ ਤੋਂ ਪੈਸੇ ਭਰਾ ਕੇ ਉਹਨਾਂ ਨੂੰ ਮਾਲਕਾਨਾ ਹੱਕ ਦਿੱਤੇ ਜਾਣ, ਕਿਉਂਕਿ ਜਿਹੜੀ ਬਠਿੰਡਾ ਸ਼ਹਿਰ ਹੈ ਉਹਦਾ ਬਹੁਤ ਵੱਡਾ ਹਿੱਸਾ ਅੱਡ ਅੱਡ ਏਰੀਆ 'ਚ ਸ਼ਾਮਲਾਟਾਂ 'ਚ ਹੈ ਅਤੇ ਸ਼ਾਮਲਾਟ ਦੇ ਲੋਕ ਬਹੁਤ ਪਰੇਸ਼ਾਨ ਹੁੰਦੇ ਆ, ਵਪਾਰ ਨਹੀਂ ਕਰ ਸਕਦੇ, ਉਸਾਰੀ ਨਹੀਂ ਕਰ ਸਕਦੇ, ਜਾਇਦਾਦਾਂ 'ਤੇ ਲੋਨ ਨਹੀਂ ਮਿਲਦੇ, ਉਹ ਲੋਕ ਪੈਸੇ ਭਰਨ ਨੂੰ ਤਿਆਰ ਨੇ। ਇਹ ਮਸਲਾ ਵੀ ਮੈਂ ਨਾਲ ਚੱਕਿਆ ਸੀ। ਧੋਬੀਆਣਾ ਬਸਤੀ 'ਚ ਵੀ ਸ਼ਾਮਲਾਟਾਂ ਵਾਲੇ ਬੈਠੇ ਆ, ਪੁੱਡਾ ਨਾਲ ਰਿਲੇਟਡ ਬੈਠੇ ਆ, ਸੁਪਰੀਮ ਕੋਰਟ 'ਚੋਂ ਜਿੱਤੇ ਵਾਲੇ ਲੋਕ ਬੈਠੇ ਆ, ਉਹਨਾਂ ਦਾ ਵੀ ਮਸਲਾ ਚੱਕਿਆ ਸੀ।